ਲੈ ਹੀ ਜਾਂਦੇ ਨਾ, ਇਹਨੂੰ ਪਿਆਸ ਲੱਗ ਜਾਂਦੀ। ਸਹਿਜ, ਫੜ ਲੈ ਆਪਣੇ ਸਕੇਟਿੰਗ ਫੜ। ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤਾਂ ਆਪਾਂ ਆਏ ਹਾਂ ਰਣਜੀਤ ਐਵਨਿਊ ਰੋਜ਼ ਗਾਰਡਨ ਤੇ ਸਹਿਜ ਸਕੇਟਿੰਗ ਕਰਦਾ ਨਾ, ਤੇ ਇਹਨੂੰ ਇਹ ਵਾਰ ਪ੍ਰੈਕਟਿਸ ਜਿੰਨੀ ਹੋਊਗੀ ਉਨੀ ਵਧੀਆ ਵਾ। ਤੇ ਇੱਥੇ ਪ੍ਰੈਕਟਿਸ ਕਰਨ ਵਾਸਤੇ ਇੰਨੀ ਕੁ ਜਗ੍ਹਾ ਹੈਗੀ ਸੀਗੀ ਤੇ ਮੈਂ ਆਖਿਆ ਚਲੋ ਅੱਜ ਚੱਲਦੇ ਆ। ਤੇ ਪਰ ਰਣਜੀਤ ਐਵਨਿਊ ਚੈੱਕ ਕਰੋ, ਸਾਡਾ ਰੋਜ਼ ਗਾਰਡਨ ਬਹੁਤ ਵਧੀਆ ਵਾ। ਆਪਾਂ ਈਵਨਿੰਗ ਟਾਈਮ ਜਾਣੀ ਕਿ ਆਪਣੇ ਬੱਚਿਆਂ ਨੂੰ ਆਪਾਂ ਲਿਜਾ ਸਕਦੇ ਹਾਂ। ਕਾਫੀ ਚਿੱਲ ਕਰਦੇ ਪਏ ਬੱਚੇ, ਮਸਤੀ ਕਰਦੇ ਪਏ ਸੰਡੇ ਅੱਜ। ਤੇ ਅੱਜ ਮੌਸਮ ਦੇਖੋ ਕਿੰਨਾ ਵਧੀਆ, ਮੌਸਮ ਬਹੁਤ ਵਧੀਆ, ਅੱਜ ਹਵਾ ਬਹੁਤ ਵਧੀਆ ਚੱਲਦੀ ਪਈ ਹੈ। ਆ ਸ਼ੂਜ਼ ਸਹਿਜ ਇਹਦੇ ਵਿੱਚ ਫਿਰ ਪਾ ਲਈ ਕਿੱਟ 'ਚ।
ਤੇ ਹੁਣ ਇੱਥੇ ਵੀਡੀਓ ਵਗੈਰਾ ਬਣਾਈਆਂ ਦਾ ਸਕੇਟਿੰਗ ਕਰਨ ਦਿਆ ਸੀ ਉਹਦਾ। ਤੇ ਹੁਣ ਉੱਥੇ ਗਾਣੇ ਵਗੈਰਾ ਲੱਗੇ ਤੇ ਹੁਣ ਅੱਗੇ ਚੱਲਦੇ ਆ।
ਹੁਣ ਵੀ ਕਰਨੇ ਆ।
ਤੇ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਬਾਕੀ
ਅੱਜ ਥੱਕ ਗਿਆ ਗਾਇਸ ਮਸਤੀ ਕਰਕੇ। ਤੇ ਸਹਿਜ
ਪਹਾੜੀ ਤੇ ਬੈਠੇ ਹੋਏ ਆ।
ਪਹਾੜੀ ਤੇ ਬਹਿ ਗਿਆ।
ਜੀ।
ਇਧਰ ਨੂੰ ਆਉਣਾ, ਉਧਰ ਨੂੰ ਤੁਰ ਫਿਰ, ਉਹਦੇ ਵਿੱਚ
ਇਹ ਬੈਠ ਕਰ।
ਠਾਣ ਕਤੋਂ ਹੋਈ ਜਾਣਾ। ਥੱਕ ਗਏ ਹੁਣ ਤਾਂ ਥੱਕ ਕੇ ਤੇ ਅਸੀਂ ਬੈਠੇ ਆ।
ਮੈਂ ਥੱਕ ਤੇ ਬੂਟ ਪਾ ਲਏ ਆ।
ਸਹਿਜ ਨੇ ਸਕੇਟਿੰਗ ਲਾ ਦਿੱਤੇ ਸ਼ੂਜ਼ ਤੇ ਆਹ ਵਾਲੇ ਪਾ ਲਏ ਆ। ਤੇ ਦੇਖੋ ਕਿੰਨੇ ਲੋਕੀ ਚਿੱਲ ਕਰਦੇ ਪਏ ਆ, ਬਹੁਤ ਮਸਤੀ ਕਰਦੇ ਆ ਸੰਡੇ ਨੂੰ ਇੱਥੇ ਆ ਕੇ ਗਾ।
ਸਕੇਟਿੰਗ ਲੋ ਪਏ।
ਤੇ ਜ਼ਰੂਰ ਕਰਨੀ ਵੀ ਚਾਹੀਦੀ ਆ। ਇੰਨੇ ਆਪਣੀ ਲਾਈਫ 'ਚ ਬਿਜ਼ੀ ਹੋ ਚੁੱਕੇ ਨਾ, ਬੱਚਿਆਂ ਲਈ ਬਿਲਕੁਲ ਟਾਈਮ ਨਹੀਂ ਹੈਗਾ, ਚਲੋ ਕੱਢਣਾ ਚਾਹੀਦਾ ਵਾ।
ਮੰਮਾ, ਉਧਰ ਸੁੱਟ ਲਿਆ ਨਾ। ਉਹ ਮੰਮਾ, ਉਧਰ ਸੁੱਟ ਲਿਆ ਵਾ।
ਦੇਖੋ ਇੱਧਰ
ਆਇਆ ਸੁੱਟ ਲਈ ਕਰੋ।
ਸਹਿਜ ਝੂਲਿਆਂ ਦੇ ਦੁਆਲੇ ਹੋ ਚੱਲਾ। ਸਹਿਜ ਧਿਆਨ ਨਾਲ। ਆ ਗਏ ਆਪਾਂ ਘੁੰਮ ਕੇ। ਤੇ ਸਹਿਜ ਕੀ ਲਿਆਂਦਾ? Strawberry shake. Arjun ਫੜਾ ਦੇ, ਮੈਂ ਤੇ ਥੱਪੜ ਮਾਰ ਦੇਣੇ ਆ। ਹੈਂ?